ਹਾਂਜੀ, ਸਾਰੇ ਸੱਜਣ ਮਿੱਤਰਾਂ ਨੂੰ, ਵੀਰ ਭੈਣ ਭਰਾਵਾਂ ਨੂੰ, ਛੋਟੇ ਵੱਡੇ ਬਜ਼ੁਰਗ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਅੱਜ ਹੈਗਾ ਦੋ ਦਸੰਬਰ ਤੇ ਅੱਜ ਆਪਣਾ ਸਾਈਕਲਿੰਗ ਦਾ ਵੀ ਹੈਗਾ ਦੂਜਾ ਦਿਨ। ਤੇ ਆਪਣੇ ਨਾਲ ਇੱਕ ਨਵਾਂ ਮੁੰਡਾ ਐਡ ਹੋਇਆ ਦਾਨਿਸ਼। ਤੇ ਦਾਨਿਸ਼ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਜੀ, ਮੇਰਾ ਨਾਮ ਮੁਹੰਮਦ ਦਾਨਿਸ਼ ਹੈ। ਅੱਜ ਮੈਂ Gagan ਭਾਈ ਨਾਲ ਆਇਆ ਪਹਿਲੇ ਦਿਨ।
ਹਾਂ, ਤੇ ਇਹਦਾ ਰਾਤ ਬਾਈ ਦਾ ਮੈਸੇਜ ਵੀ ਆਇਆ ਸੀ ਵੀ ਕਿੰਨੇ ਵਜੇ ਜਾਂਦਾ ਹੁੰਦਾ, ਮੈਂ ਵੀ ਜਾਣਾ। ਤੇ ਆਪਣੇ ਨਾਲ ਵਾਲੇ ਦੋਨੇ ਚੋਬਰ ਕੱਲ੍ਹ ਵਾਲੇ ਕਿਹੜੇ ਨੇ? ਕਿਹੜਾ ਬਾਈ?
ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੂਰੇ ਘੈਂਟ ਡੇ ਟੂ ਦੇ ਵਿੱਚ।
ਐ ਚੋਬਰ ਸਿਰ ਹੀ ਆ। ਹਾਂ ਵੀ ਕਹਿਮਾ ਤੂੰ ਵੀ? ਚਲੋ। ਤੇ ਇੱਕ ਮੁੰਡਾ ਆਪਣਾ ਮਿਸ ਹੋ ਗਿਆ, ਮਿਸ ਨਹੀਂ ਹੋਇਆ, ਉਹ ਸਾਈਕਲ ਹੀ ਲੈ ਕੇ ਆਪਣੀ ਪਤਾ ਨਹੀਂ ਕਿੱਧਰ ਨੂੰ ਚਲਿਆ ਗਿਆ ਉਹ। ਅਸੀਂ ਉਹਨੂੰ ਕਿਹਾ ਸੀ ਇੱਧਰ ਨੂੰ ਜਾਣਾ, ਉਹ ਘਰਦਿਆਂ ਨੇ ਕਹਿਤਾ ਵੀ ਉੱਧਰ ਨੂੰ ਗਏ ਨੇ, ਤੇ ਦੇਖਣ ਗਏ ਮਿਲਿਆ ਨਹੀਂ। ਤੇ ਆਪਾਂ ਹੁਣ ਇਹ ਤੋਂ ਸ਼ੁਰੂ ਕਰਦੇ ਹਾਂ ਸਟਾਰਟ। ਲਓ ਵੀ ਆਪਾਂ ਜਾ ਰਹੇ ਹਾਂ ਤੇ ਚੋਬਰ ਪੂਰੇ ਕੈੜੇ ਨੇ, ਮੇਰੇ ਤੋਂ ਅੱਗੇ ਜਾਂਦੇ ਆ, ਪਰ ਉਹਨਾਂ ਨੂੰ ਥੱਕੇ ਜਾਂਦੇ ਨੇ। ਪਹਿਲਾਂ ਪਹਿਲਾਂ ਜ਼ੋਰ ਜ਼ਿਆਦਾ ਮਾਰ ਦਿੰਦੇ ਨੇ। ਮੈਂ ਬੜਾ ਸਮਝਾਉਣਾ ਵੀ ਹੌਲੀ ਚੱਲਿਆ ਕਰੋ, ਇੱਕੋ ਚਾਲ ਚੱਲਿਆ ਕਰੋ। ਤੁਹਾਨੂੰ ਪਤਾ ਫਿਰ ਜਵਾਕ ਕਿੱਥੇ ਮੰਨਦੇ, ਹੈਂਡੀ ਨੇ ਪੂਰੇ। ਹੁਣ ਵੀ ਦੇਖੋ ਤੁਸੀਂ ਮੈਂ ਕਿੱਥੇ ਜਾ ਰਿਹਾ ਤੇ ਉਹ ਮੋੜ ਮੁੜ ਗਏ। ਲਓ ਦੇਖੋ, ਉਹ ਚੋਬਰ ਜਾਂਦੇ ਨੇ ਪੂਰੇ ਗੁਣੀਏ 'ਚ, ਤੀਰ ਵਾਂਗ ਸਿੱਧੇ ਉੱਪਰ ਜਾ ਰਹੇ ਨੇ ਪੂਰੇ ਲਾਈਨ 'ਚ ਦੇਖੋ। ਤੇ ਮੌਸਮ ਵੀ ਘੈਂਟ ਆ, ਵਧੀਆ ਮਾਹੌਲ ਬਣਿਆ ਹੋਇਆ ਪੂਰਾ। ਆਪਣਾ ਚੈਲੰਜ ਹੈਗਾ ਤੀਹ ਦਿਨ ਦਾ, ਤੇ ਤੀਹ ਦਿਨ ਕੰਟੀਨਿਊ ਹੋਣਗੇ, ਫਿਰ ਆਪਾਂ ਦੇਖਦੇ ਹਾਂ ਕੀ ਬਣਦਾ ਅੱਗੇ। ਚਾਰ ਵਜੇ ਆ ਜਾਂਦੇ ਨੇ ਯਾਰ। ਮੈਂ ਹਾਲੇ ਤਿਆਰ ਤੁਰ ਜਿਹਾ ਨਹੀਂ ਹੋਇਆ ਹੁੰਦਾ, ਪਰਨਾ ਪੁਰਨਾ ਨਹੀਂ ਬੰਨ੍ਹਦਾ ਹੁੰਦਾ, ਫਾਰਮਲ ਜਿਹੇ 'ਚ ਹੁੰਦਾ। ਤੇ ਪਹਿਲਾਂ ਹੀ ਆ ਜਾਂਦੇ ਚੋਬਰ। ਵੀ ਆਪਾਂ ਪਹੁੰਚ ਗਏ ਸਿਰਥਲੇ। ਆਹ ਲੱਗਿਆ ਸਿਰਥਲੇ ਵਾਲਾ ਦਾ ਬੋਰਡ ਤੇ ਆਹ ਆ ਰਹੇ ਨੇ ਆਪਣੇ ਚੋਬਰ ਲਾਈਨ 'ਚ ਦੇਖੋ। ਹੌਲੀ ਹੌਲੀ ਆਪਾਂ ਨੂੰ ਸਿਖਾ ਲੈਣਾ ਰੂਲ ਸਾਰੇ। ਟਰਾਲੀ ਆ ਗਈ ਸੀਗੀ ਤੇ ਆਪਾਂ ਥੋੜ੍ਹਾ ਜਿਹਾ ਰੁਕ ਗਏ ਸੀਗੇ ਕਿਉਂਕਿ ਪੁਲ ਛੋਟਾ, ਇੱਧਰ ਨਹਿਰ ਵੀ ਚੱਲਦੀ ਆ। ਚੋਬਰ ਪੂਰੇ ਲਾਈਨ 'ਚ ਜਾਂਦੇ ਆ ਤੇ ਹੁਣ ਕੋਈ ਖਤਰਾ ਨਹੀਂ ਹੈਗਾ। ਪੂਰੇ ਮਤਲਬ ਕਿ ਸਹੀ ਚਲਾ ਰਹੇ ਨੇ। ਤੁਸੀਂ ਉਹਨਾਂ ਦੇ ਜਦੋਂ ਗਲਤੀ ਕਰਦੇ ਥੋੜ੍ਹਾ ਜਿਹਾ ਕਾਲੀ ਪੱਗ ਵਾਲਾ ਤੁਹਾਨੂੰ ਪਤਾ ਜ਼ਿਆਦਾ ਐਕਸ਼ਨ ਮਾਰਨ ਲੱਗ ਜਾਂਦਾ। ਤੇ ਆਪਾਂ ਡਰਾਤਾ ਮਾ ਦੇਖ ਲਾ ਵੀ ਫਿਰ ਬੈਡ ਕਮੈਂਟ ਤੇਰੇ ਹੀ ਆਉਣਗੇ। ਆਪਾਂ ਅੱਜ ਹੋ ਗਏ ਇੱਕ ਦੋ ਤਿੰਨ ਚਾਰ ਵਿਦ ਮੀ ਪੰਜ, ਪੰਜ ਜਣੇ। ਜੋਤ ਖੋ ਗਿਆ ਸੀਗਾ, ਇਹ ਆਪਣੀ ਸਾਈਕਲ ਲੈ ਕੇ ਗਿਆ ਸੀਗਾ ਸਾਈਕਲ ਤੇ ਸਫ਼ਰ ਪੰਜਾਬ ਦਾ। ਲਓ ਜੀ, ਹੁਣ ਇਹ ਜਾ ਰਹੇ ਨੇ ਛੇ ਉੱਪਰ ਜਾਂਦੇ ਆ ਮੂਹਰੇ ਭੱਜੀ ਤੇ ਆਪਾਂ ਵੀ ਆ ਰਹੇ ਹਾਂ ਪਿੱਛੇ। ਆਪਾਂ ਪਿੱਛੇ ਤਾਂ ਆ ਰਹੇ ਹਾਂ, ਆਪਣੇ ਇੱਕ ਸੈਲਫੀ ਦੇਖੀ ਪਈ ਹੈ ਤੇ ਆਪਾਂ ਇਹਨਾਂ ਨੂੰ ਦੇਖਦੇ ਰਹਿੰਦੇ ਹਾਂ, ਕੋਈ ਚੌੜ ਤਾਂ ਨਹੀਂ ਕਰਦਾ ਹੈਗਾ, ਸਹੀ ਜਾ ਰਹੇ ਨੇ। ਅੱਜ ਥੋੜ੍ਹਾ ਜਿਹਾ ਲੇਟ ਹੋ ਗਏ, ਪਿੰਡ ਤਾਂ ਪਹੁੰਚ ਗਏ, ਇਹੋ ਜਿਹੀ ਗੱਲ ਨਹੀਂ ਗੀ। ਉੱਦਾਂ ਹਨੇਰਾ ਲੱਗਣ ਲੱਗ ਗਿਆ, ਕਹਿੰਦੇ ਯਾਰ ਵੀਰੇ ਕੱਲ੍ਹ ਤੋਂ ਜਲਦੀ ਆਇਆ ਕਰਾਂਗੇ। ਮੈਂ ਕਿਹਾ ਕੋਈ ਚੱਕਰ ਨਹੀਂ, ਜਲਦੀ ਆ ਜਾਇਆ ਕਰਾਂਗੇ।
ਓਹੋ, ਥੋੜਾ ਹਨੇਰਾ ਲੱਗ ਰਿਹਾ ਹੋ ਗਿਆ, ਪਰ ਇੰਨਾ ਵੀ ਨਹੀਂ ਹੋਇਆ। ਟਾਈਮ ਪੰਜ ਵੱਜ ਕੇ ਚਾਲੀ ਮਿੰਟ ਹੋ ਗਏ ਤੇ ਪਿੰਡ ਆਪਾਂ ਪਹੁੰਚ ਗਏ। ਬਸ ਸਾਈਕਲ ਚਲਾ ਕੇ ਪੰਦਰਾਂ ਕਿਲੋਮੀਟਰ ਆ ਗਏ ਤੇ ਆ ਖੜੀ ਆਪਣੀ ਸਾਈਕਲ ਤੇ ਆ ਖੜੇ ਨੇ ਚੋਬਰ, ਠੀਕ ਆ।